ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜੋ ਤੁਸੀਂ ਸਾਡੇ ਇੱਕ ਸੱਦੇ ਤੇ ਇੱਥੇ ਆਏ ਹੋ, ਤੇ ਸਾਡੇ ਸਾਰੇ ਐਮਸੀ ਭਰਾਵਾਂ ਦਾ ਵੀ ਮੈਂ ਧੰਨਵਾਦ ਕਰਦਾ, ਜੋ ਸਾਡੀ ਏਕਤਾ ਦਾ ਸਬੂਤ ਨੇ। ਜੋ ਇਹ ਅਸ਼ਵਨੀ ਗੁਪਤਾ ਜੀ ਨੇ ਕੱਲ ਨਗਰ ਕੌਂਸਲ ਦੇ ਪ੍ਰਧਾਨ ਜੋ ਵੀਡੀਓ ਵਾਇਰਲ ਕਰਕੇ ਜੋ ਬਿਆਨ ਦਿੱਤੇ ਨੇ, ਉਹ ਨਿੰਦਣਯੋਗ ਨੇ। ਦੇਖੋ, ਪਾਰਟੀ ਦੇ ਵਿੱਚ ਉਤਾਰ ਚੜਾਵ, ਘਰੇਲੂ ਆਪਸ ਦੇ ਵਿੱਚ ਫਰਕੇ ਆਉਂਦੇ ਰਹਿੰਦੇ ਨੇ, ਲੇਕਿਨ ਇਹ ਨਹੀਂ, ਜਦੋਂ ਅਸੀਂ ਅਸ਼ਵਨੀ ਗੁਪਤਾ ਜੀ ਪ੍ਰਧਾਨ ਬਣੇ ਸੀ, ਸਾਰੇ ਐਮਸੀਆਂ ਨੂੰ ਔਰ ਸਰਦਾਰ ਸਾਬਕਾ ਐਮਐਲਏ ਰਜਿੰਦਰ ਸਿੰਘ ਨੇ ਉਹਨਾਂ ਦੀ ਰਹਿਨੁਮਾਈ 'ਚ ਬਣੇ ਸੀ। ਮੈਂ ਵੀ ਉਸ ਟਾਈਮ ਸੀਨੀਅਰ ਵਾਈਸ ਪ੍ਰਧਾਨ ਬਣਿਆ ਸੀ, ਸਾਡੇ ਸਤਪਾਲ ਜੀ, ਸਵਰਗੀਆ ਸਤਪਾਲ ਜੀ ਵਾਈਸ ਪ੍ਰਧਾਨ ਬਣੇ ਸੀ। ਇਹ ਸਾਰਾ ਕੁਝ ਕਾਂਗਰਸ ਦੀ ਸਰਕਾਰ ਰਜਿੰਦਰ ਸਿੰਘ ਸਾਬਕਾ ਐਮਐਲਏ ਦੀ ਰਹਿਨੁਮਾਈ 'ਚ ਬਣੇ ਸੀ। ਇਹਦੇ ਵਿੱਚ ਜੋ ਅਸੀਂ ਸਾਰੇ ਐਮਸੀਆਂ ਨੇ ਮਤਾ ਪਾਇਆ ਇਹਨੂੰ ਉਤਾਰਨ ਦਾ, ਉਹ ਅਸੀਂ ਪਰੇਸ਼ਾਨ ਸੀ, ਤਾਂ ਕਿ ਨਾ ਤਾਂ ਇਹ ਸਾਨੂੰ ਨਾਲ ਲੈ ਕੇ ਚੱਲਦੇ ਸੀ, ਨਾ ਹੀ ਸ਼ਹਿਰ ਦੇ ਵਿਕਾਸ ਦੇ ਵਿੱਚ ਸਾਡਾ ਕੋਈ ਸਹਿਯੋਗ ਸੀ। ਸ਼ਹਿਰ ਵੀ ਦੁਖੀ ਸੀ, ਅਸੀਂ ਵੀ ਇਸ ਤੋਂ ਦੁਖੀ ਸੀ। ਇਹਦੇ ਵਿੱਚ ਨਾ ਤਾਂ ਕੋਈ ਰਜਿੰਦਰ ਸਿੰਘ ਸਾਬਕਾ ਐਮਐਲਏ ਦਾ ਕੋਈ ਰੋਲ ਹੈ, ਨਾ ਹੀ ਮੌਜੂਦਾ ਐਮਐਲਏ ਜੋ ਚੇਤਨ ਸਿੰਘ ਜੋੜਾ ਮਾਜਰਾ ਜੀ ਨੇ, ਉਹਨਾਂ ਦਾ ਵੀ ਕੋਈ ਰੋਲ ਨਹੀਂ। 16 ਐਮਸੀ ਤੇ 17ਵੀਂ ਵੋਟ ਮੌਜੂਦਾ ਐਮਐਲਏ ਚੇਤਨ ਸਿੰਘ ਜੋੜਾ ਮਾਜਰਾ ਜੀ, ਅਸੀਂ ਰਲ ਕੇ ਸਾਡੇ ਨਾਲ, ਮੈਂ ਤਾਂ ਧੰਨਵਾਦ ਹਾਂ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ, ਜਿਨ੍ਹਾਂ ਨੇ ਸ਼ਹਿਰ ਨੂੰ ਮੁੱਖ ਰੱਖਦੇ ਹੋਏ ਸਾਡੇ ਐਮਸੀਆਂ ਦੀ ਇਹ ਗੱਲ ਮੰਨੀ, ਤਾਂ ਇਹ ਮਤਾ ਪਾਇਆ। ਇਹ ਮਤਾ ਪਾ ਕੇ ਸਾਡੇ ਨਗਰ ਕੌਂਸਲ ਤੋਂ ਸਸਪੈਂਡ ਹੈ ਔਰ ਸਸਪੈਂਡ ਰਹੂਗਾ। ਜੋ ਮਾਨਯੋਗ ਹਾਈ ਕੋਰਟ ਨੇ ਇਹ ਕੱਲ ਫੈਸਲਾ ਆਇਆ ਹੈ, ਇਹ ਫੈਸਲਾ ਆਇਆ ਹੈ ਕਿ ਸੈਕਟਰੀ ਲੋਕਲ ਗਵਰਨਮੈਂਟ ਨੇ ਮੇਰੀ ਸੁਣਾਈ ਨਹੀਂ ਕੀਤੀ। ਉਹ ਸੈਕਟਰੀ ਨੂੰ ਪੱਤਰ ਜਾਰੀ ਕੀਤਾ ਮਾਨਯੋਗ ਕੋਰਟ ਨੇ ਵੀ ਇਹਨਾਂ ਨੂੰ ਜਿਸ ਬੇਸ ਤੇ ਤੁਸੀਂ ਸਸਪੈਂਡ ਕੀਤਾ ਹੈ, ਤਾਂ ਇਹਨਾਂ ਨੂੰ ਬੁਲਾ ਕੇ ਸੰਤੁਸ਼ਟ ਕੀਤਾ ਜਾਵੇ। ਤਾਂ ਉਹ ਇਹਨਾਂ ਨੂੰ ਪੂਰੇ ਕਾਨੂੰਨ ਦੇ ਮੁਤਾਬਕ ਸਸਪੈਂਡ ਹੋਇਆ ਹੈ, ਕਿਉਂਕਿ ਕੋਈ ਵੀ ਕਾਨੂੰਨ ਨੂੰ ਹੱਥ ਲੈ ਕੇ ਕੰਮ ਨਹੀਂ ਕੀਤਾ। ਅਸੀਂ ਸਗੋਂ ਲਾਸਟ ਦੇ ਵਿੱਚ ਜੋ ਸੈਕਟਰੀ ਨਾਲ ਅਸੀਂ ਮੀਟਿੰਗ ਕਰਕੇ ਆਏ ਚੰਡੀਗੜ੍ਹ ਦੇ ਵਿੱਚ, ਉਹਨਾਂ ਨੇ ਕਿਹਾ ਵੀ ਮੈਂ ਇਹਨੂੰ 25 ਦਿਨ ਹੋਰ ਵੀ ਦੇਣੇ ਨੇ, ਤਾਂ ਕਿ ਇਹ ਇਹ ਨਾ ਕਵੇ ਕਿ ਮੇਰੀ ਕੋਈ ਸੁਣਾਈ ਨਹੀਂ ਹੋਈ। ਲੇਕਿਨ ਇਹ ਖਾਲੀ ਗੱਲਾਂ ਕਰਕੇ ਵੀ ਗੁੰਮਰਾਹ ਕਰ ਰਿਹਾ ਹੈ, ਇਹ ਵਧੀਆ ਗੱਲ ਨਹੀਂ ਕਿ ਸ਼ਹਿਰ ਦਾ ਪ੍ਰਧਾਨ ਹੋਣਾ ਤਾਂ ਆਪਾਂ ਕੱਚੀਆਂ ਗੱਲਾਂ ਕਰੀਏ, ਵਧੀਆ ਗੱਲ ਨਹੀਂ। ਮੈਂ ਤਾਂ ਤੁਹਾਡੇ ਰਾਹੀਂ ਮੈਸੇਜ ਭੇਜੂੰਗਾ ਪ੍ਰਧਾਨ ਜੀ ਨੂੰ, ਜੇ ਕੋਈ ਮਨ ਮੁਟਾਓ ਹੈ, ਉਹਦੇ 'ਚ ਆਪਾਂ ਸ਼ਹਿਰ ਦਾ ਨਾਸ ਨਹੀਂ ਕਰ ਸਕਦੇ। ਨਾ ਹੀ ਤੁਸੀਂ ਐਮਸੀਆਂ ਦੇ ਹੋਏ, ਨਾ ਹੀ ਤੁਸੀਂ ਸ਼ਹਿਰ ਦੇ ਹੋਏ। ਮੈਂ ਤਾਂ ਤੁਹਾਨੂੰ ਇਹ ਕਹੂੰਗਾ ਵੀ ਤੁਹਾਨੂੰ ਤਾਂ ਖੁਦ ਅਸਤੀਫਾ ਦੇ ਦੇਣਾ ਚਾਹੀਦਾ ਸੀ, ਸ਼ਹਿਰ ਨੂੰ ਪਿਆਰ ਰੱਖਦੇ, ਕਿਉਂਕਿ ਸਾਨੂੰ ਸ਼ਹਿਰ ਨੇ ਜਿਤਾਇਆ ਹੈ, ਤਾਂ ਅਸੀਂ ਐਮਸੀ ਬਣਿਆ। ਜਿਹੜਾ ਪ੍ਰਧਾਨ ਬਣਿਆ, ਉਹ ਅਸੀਂ ਕਾਂਗਰਸ ਪਾਰਟੀ ਤੇ ਰਜਿੰਦਰ ਸਿੰਘ ਦੀ ਦੇਣ ਹੈ, ਉਹ ਅਸੀਂ ਨਹੀਂ ਭੁੱਲ ਸਕਦੇ, ਉਹ ਉਹਨਾਂ ਦੀ ਦੇਣ ਸੀ। ਪਰ ਸ਼ਹਿਰ ਨੂੰ ਮੁੱਖ ਰੱਖਦੇ ਤੁਹਾਨੂੰ ਅਸਤੀਫਾ ਦੇਣਾ ਚਾਹੀਦੀ। ਅੱਜ ਸ਼ਹਿਰ ਦੀ ਕੋਈ ਸੜਕ, ਕੋਈ ਗਲੀ, ਕੋਈ ਨਾਲੀ ਸਾਫ਼ ਸੁਥਰੀ ਨਹੀਂ ਹੈਗੀ। ਸਾਨੂੰ ਵੀ ਸਿਰ ਨੀਵਾਂ ਹੋ ਕੇ ਵਾਰਡ 'ਚ ਲੰਘਣਾ ਪੈਂਦਾ। ਮੈਂ ਤਾਂ ਇਹੀ ਗੱਲ ਕਹੂੰਗਾ, ਜੇ ਤੁਸੀਂ ਸਿਆਣੇ ਹੋ, ਸਿਆਸਤ ਕਰਨੀ ਹੈ, ਤਾਂ ਤੁਹਾਨੂੰ ਖੁਦ ਅਸਤੀਫਾ ਦੇ ਦੇਣਾ ਚਾਹੀਦਾ, ਸ਼ਹਿਰ ਦਾ ਸਾਥ ਦੇਣਾ ਚਾਹੀਦਾ।
ਪ੍ਰਧਾਨ ਨਗਰ ਕੌਂਸਲ ਦਾ ਬਿਆਨ ਸੀ ਵੀ ਮੈਂ ਕਾਂਗਰਸ ਦਾ ਸਿਪਾਹੀ ਹਾਂ, ਤੇ ਜਿਹੜੀ ਕਾਂਗਰਸ ਨੇ ਹੁਣ ਰਜਿੰਦਰ ਸਿੰਘ ਨੇ ਕਾਂਗਰਸ ਤੋਂ ਬਗਾਵਤ ਕਰਕੇ ਉਹਨਾਂ ਨੂੰ ਉਤਾਰਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤਾਂ ਤੁਹਾਡੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿੱਦਾਂ ਕਿ ਇਹਨਾਂ ਦਾ ਕੱਲ ਬਿਆਨ ਹੈ ਕਿ ਮੈਂ ਪਾਰਟੀ ਦਾ ਵਫਾਦਾਰ, ਕਾਂਗਰਸ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ। ਸਫਾਈ ਕਿਤੇ ਮੈਂ ਤੁਹਾਨੂੰ ਕੁਝ ਦਿਖਾਣਾ ਚਾਹੁੰਦਾ ਜੀ, ਕੁਝ ਫੋਟੋ। ਇਹ ਦੇਖੋ ਜੀ, ਇਹ ਫੋਟੋ ਹੈ ਜੀ ਨਗਰ ਕੌਂਸਲ ਸਮਾਣਾ ਦੀ, ਇਸੀ ਦਫ਼ਤਰ ਦੀ। ਇਹ ਬੈਠੇ ਨੇ ਅਸ਼ਵਨੀ, ਇਹ ਬੈਠੇ ਨੇ ਜੀ ਉਹਨਾਂ ਦੇ ਸਹੁਰਾ ਸਾਹਿਬ, ਇਹ ਬੈਠੇ ਨੇ ਜੀ ਹਰਚੰਦ ਸਿੰਘ ਬਰਸਲ ਜੀ। ਇਹ ਕਿਹੜੇ ਪਾਸੋਂ ਕਹਿੰਦੇ ਨੇ ਜੀ ਮੈਂ ਪਾਰਟੀ ਦਾ ਵਫਾਦਾਰ ਹਾਂ?
ਨਹੀਂ, ਹੁਣ ਇਹ ਜਿਵੇਂ ਰਜਿੰਦਰ ਸਿੰਘ ਜੀ ਦੇ ਆਰੋਪ ਲਗਾ ਰਹੇ ਨੇ ਵੀ ਇਹਨਾਂ ਨੇ ਉਹ ਕਰਕੇ ਮੈਨੂੰ ਹਟਾਇਆ ਤੇ ਇਹਦੇ ਬਾਰੇ?
ਦੇਖੋ, ਨਾ ਤਾਂ ਰਜਿੰਦਰ ਸਿੰਘ ਜੀ ਦਾ ਰੋਲ ਹੈ, ਨਾ ਇਹਦੇ ਵਿੱਚ ਚੇਤਨ ਸਿੰਘ ਜੋੜਾ ਮਾਜਰਾ ਦਾ ਰੋਲ ਹੈ। ਇਹ ਸਾਰੇ ਸਾਡੇ ਭਰਾਵਾਂ ਨੇ, ਐਮਸੀ ਵੀਰਾਂ ਨੇ ਸ਼ਹਿਰ ਦੇ ਵਿਕਾਸ ਵਾਸਤੇ ਇਸ ਬੰਦੇ ਨੂੰ ਅਸੀਂ ਉਤਾਰਨ ਵਾਸਤੇ ਮਤਾ ਪਾਇਆ ਜੀ।
ਤੁਸੀਂ ਹੁਣ ਇਹੋ ਜਿਹੀ ਨੌਬਤ ਕਿਉਂ ਆਈ ਵੀ ਉਹਨੂੰ ਜਿਹੜੇ ਕਾਂਗਰਸੀ ਪ੍ਰਧਾਨ ਹੋਣ ਤੋਂ ਬਾਅਦ, ਤੁਸੀਂ ਵੀ ਕਾਂਗਰਸੀ ਹੋ ਤੇ ਉਹਨੂੰ ਕਿਉਂ ਹਟਾਉਣਾ ਪਿਆ?
ਦੇਖੋ ਜੀ, ਹਟਾਣਾ ਇਦਾਂ ਜੀ, ਸ਼ਹਿਰ ਦੇ ਵਿਕਾਸ ਵਾਸਤੇ। ਸ਼ਹਿਰ ਦਾ ਕੋਈ ਵਿਕਾਸ ਨਹੀਂ ਹੋ ਰਿਹਾ ਇੱਥੇ। ਜਦ ਤੱਕ ਉਹ ਰਿਹਾ ਹੈ ਅਸ਼ਵਨੀ, ਤਾਂ ਕਰਪਸ਼ਨ ਦਾ ਘਰ ਰਿਹਾ ਜੀ। ਇੱਕ ਛੋਟੀ ਜਿਹੀ ਗੱਲ ਦੱਸਦਾ ਜੀ ਮੈਂ, ਇੱਕ ਨਗਰ ਕੌਂਸਲ ਦੀ ਸਰਕਾਰੀ ਗੱਡੀ, ਉਹ ਚ ਤੇਲ ਪਵਾਉਣ ਦੀ ਗੱਲ, ਜਦ ਉਹ ਗੱਡੀ ਤੇਲ ਪਵਾਉਣ ਜਾਂਦੀ ਸੀ ਤਾਂ ਇੱਕ ਪੀਪੀ ਵਿੱਚ ਜਾਂਦੀ ਸੀ ਜੀ। ਉਸ ਪੀਪੀ 'ਚ ਡੀਜ਼ਲ ਪੰਪ ਤੋਂ ਭਰ ਕੇ ਆਉਂਦਾ ਸੀ ਜੀ, ਜੋ ਕਿ ਇਹਦੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਪੈਂਦਾ ਸੀ ਜੀ। ਇਹ ਕਰਪਸ਼ਨ ਦਾ ਘਰ ਹੈ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਇਸ ਗੱਲ ਦਾ?
ਹਾਂਜੀ?
ਤੁਹਾਡੇ ਕੋਲ ਕੋਈ ਸਬੂਤ ਹੈਗਾ ਇਸ ਗੱਲ ਦਾ?
ਕੋਈ ਸਬੂਤ ਹੈ ਤੁਹਾਡੇ ਕੋਲ?
ਨਹੀਂ, ਸਬੂਤ ਤਾਂ ਚਲੋ ਸਾਨੇ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ ਜੀ।
ਨਹੀਂ ਨਹੀਂ, ਫਿਰ ਤੁਹਾਡੇ ਕੋਲ ਕੋਈ ਸਬੂਤ ਵੀ ਹੋਣਾ ਚਾਹੀਦਾ ਨਾ।
ਨਹੀਂ ਨਹੀਂ, ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਅਸੀਂ ਕਿਹੜਾ ਝੂਠ ਬੋਲਾਂਗੇ ਜੀ।
ਤੋਂ ਪਹਿਲਾਂ ਦਾ ਜੀ ਸਾਡੇ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਛੋਟੇ ਸੱਦੇ ਤੋਂ ਸਾਡੀ ਇਸ ਮੀਟਿੰਗ ਵਿੱਚ ਆਏ ਨੇ ਤੇ ਸਾਡੀ ਆਵਾਜ਼ ਆਵਾਮ ਤੱਕ ਪਹੁੰਚਾਉਣ ਲਈ ਤੁਹਾਡਾ ਬਹੁਤ ਵੱਡਾ ਹੱਥ ਹੈ। ਉਸ ਤੋਂ ਬਾਅਦ ਤੁਸੀਂ ਗੱਲ ਕੀਤੀ ਹੈ ਅੱਜ ਦੀ ਮੀਟਿੰਗ ਦੀ। ਅੱਜ ਪਹਿਲਾਂ ਅਸੀਂ ਸਾਰੇ ਐਮਸੀ ਇਕੱਠੇ ਹੋਏ ਆ। ਕੁਝ ਐਮਸੀਆਂ ਜਿਹੜੇ ਲੇਡੀਜ਼ ਐਮਸੀ ਨੇ, ਉਹਨਾਂ ਦੇ ਜਿਹੜੇ ਹਸਬੈਂਡ ਨੇ, ਉਹਨਾਂ ਦੇ ਬਿਹਾਫ ਤੇ ਸਾਡੇ ਕੋਲ ਇੱਥੇ ਪਹੁੰਚੇ ਨੇ। ਤੋ ਜਿਹੜੀ ਸਾਡੀ ਇੱਕ ਕੱਲ ਵੀਡੀਓ ਵਾਇਰਲ ਹੋਈ ਸੀ, ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਜੀ ਨੇ ਵੀਡੀਓ ਵਾਇਰਲ ਕੀਤੀ ਹੈ ਇੱਕ ਆਪ ਬੋਲ ਕੇ, ਉਹਦੇ ਵਿੱਚ ਇਹ ਕਿਹਾ ਗਿਆ ਵੀ ਸਰਦਾਰ ਰਜਿੰਦਰ ਸਿੰਘ ਨੇ ਮੈਨੂੰ ਪ੍ਰਧਾਨ ਨਹੀਂ ਬਣਾਇਆ। ਸਰਦਾਰ ਰਜਿੰਦਰ ਸਿੰਘ ਆ ਜਿਹੜਾ, ਉਹ ਜਿਹੜਾ ਹੈਗਾ ਪਾਰਟੀ ਦੇ ਉਹਨੂੰ ਬਹੁਤ ਆਪ ਬੋਲ ਨਹੀਂ ਸਕਦੇ, ਬਹੁਤ ਆਪਣੇ ਸ਼ਬਦ ਬੋਲੇ ਨੇ। ਮੈਂ ਪ੍ਰਧਾਨ ਜੀ ਨੂੰ ਪੁੱਛਣਾ ਚਾਹੁੰਦਾ ਵੀ ਪ੍ਰਧਾਨ ਜੀ, ਤੁਹਾਨੂੰ ਪ੍ਰਧਾਨ ਬਣਾਇਆ ਕਿਹਨੇ? ਉਹਨੇ ਕਿਹਾ ਵੀ ਸਾਨੂੰ ਸਰਕਾਰ ਨੇ ਪ੍ਰਧਾਨ ਬਣਾਇਆ। ਉਸ ਟਾਈਮ ਜਿਹੜੀ ਸਰਕਾਰ ਸੀ, ਸਰਦਾਰ ਰਜਿੰਦਰ ਸਿੰਘ ਸਰਕਾਰ ਸੀ, ਉਹਨਾਂ ਦੀ ਸਹਿਮਤੀ ਨਾਲ ਹੀ ਪ੍ਰਧਾਨ ਬਣੇ ਸੀ। ਸਾਡੇ 21 ਐਮਸੀ ਦੇ ਵਿੱਚੋਂ, ਸਾਡੇ ਦੇ ਵਿੱਚੋਂ ਕੁਝ ਐਮਸੀ ਬਹੁਤ ਨਾਰਾਜ਼ ਸੀ ਇਸ ਗੱਲ ਨੂੰ ਲੈ ਕੇ ਵੀ ਪ੍ਰਧਾਨ ਦੀ ਚੋਣ ਹੋਵੇ, ਪਰ ਸਰਦਾਰ ਰਜਿੰਦਰ ਸਿੰਘ ਜੀ ਨੇ ਖੜੇ ਹੋ ਕੇ ਗੱਲ ਕਹੀ ਸੀ, ਮੈਨੂੰ ਅਸ਼ਵਨੀ ਗੁਪਤਾ ਜੀ ਪ੍ਰਧਾਨ ਨੂੰ ਮੈਂ ਦੇਖਣਾ ਚਾਹੁੰਦਾ, ਇਹ ਸਾਡੇ ਪ੍ਰਧਾਨ ਬਣਨਗੇ। ਕਿਉਂ, ਕੀ ਗੱਲ? ਅੱਜ ਉਹ ਕਿੱਥੇ ਨੇ? ਜੇ ਉਹ ਸੱਚਾਈ ਹੈ, ਸਭ ਦੇ ਸਾਡੇ 21 ਐਮਸੀ ਸਾਡੇ ਸਾਹਮਣੇ, ਉਹਨਾਂ ਨੇ ਆਪਣੀ ਪੋਲੀਟੀਕਲ ਕਰੀਅਰ ਦਾਅ ਤੇ ਲਾ ਕੇ ਉਹਨਾਂ ਨੂੰ ਪ੍ਰਧਾਨ ਬਣਾਇਆ। ਸਾਰਾ ਸਮਾਣਾ ਜਦੋਂ ਇਲੈਕਸ਼ਨ, ਉਹਨਾਂ ਨੇ ਇਲੈਕਸ਼ਨ ਵੀ ਹਾਰੀ, ਈਵਨ ਕਿ ਆਪਣੀ ਜ਼ਮਾਨਤ ਜ਼ਬਤ ਕਰਾਈ। ਕਿਉਂ ਕਰਾਈ? ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਮਾਣੇ ਦੇ ਵਿੱਚ ਕੀ ਹਾਲਾਤ ਨੇ। ਸਰਦਾਰ ਰਜਿੰਦਰ ਸਿੰਘ, ਠੀਕ ਹੈ ਵੀ ਚਲੋ ਮੇਰੇ ਨਾਲ ਵੀ ਥੋੜੇ ਮਤਭੇਦ ਹੈਗੇ ਸੀ, ਪਰ ਪਾਰਟੀ ਤੌਰ ਤੇ ਨਹੀਂ ਗੱਲਾਂ ਹੋਣੀਆਂ ਚਾਹੀਦੀਆਂ। ਜਦੋਂ ਕਿਸੇ ਨੇ ਆਪਾਂ ਨੂੰ ਇੱਕ ਤਾਹਾਂ ਚੱਕ ਕੇ ਪ੍ਰਧਾਨ ਬਣਾਇਆ, ਆਪਾਂ ਉਹਨਾਂ ਦਾ ਕਦੇ ਦੇ ਨਹੀਂ ਦੇ ਸਕਦੇ। ਮੇਰਾ ਤਾਂ ਮਤਲਬ ਕਹਿਣਾ ਇਹ ਹੈ ਵੀ ਜਿਹਨੇ ਆਪਣੇ ਤੇ ਇੱਕ ਵਾਰੀ ਅਹਿਸਾਨ ਕਰਤਾ, ਆਪਾਂ ਪੈਰ ਧੋ ਕੇ ਪੀ ਲਈਏ ਨਾ, ਉਹਦੇ ਅਹਿਸਾਨ ਨਹੀਂ ਜਾਇਆ ਕਰਦਾ ਹੁੰਦਾ, ਉਹ ਅਹਿਸਾਨ ਪ੍ਰਧਾਨ ਦੀ ਯਾਦ ਰੱਖੋ। ਦੂਜੀ ਗੱਲ ਤੁਸੀਂ ਇਹ ਕਹੀ ਚੇਤਨ ਸਿੰਘ ਜੌੜਾ ਮਾਜਰਾ ਵਾਲੀ, ਵੀ ਚੇਤਨ ਸਿੰਘ ਜੌੜਾ ਮਾਜਰਾ ਮੰਤਰੀ ਮੈਨੂੰ ਪ੍ਰਧਾਨਗੀ ਤਾਰਦੇ ਤਾਰਦੇ ਆਪ ਮੰਤਰੀ ਤੋਂ ਉਤਰ ਗਏ। ਬਹੁਤ ਵੱਡੀ ਗਲਤ ਗੱਲ ਕਰਨ ਇਹ ਵੀ ਆਪਾਂ ਇੱਕ ਕੁਰਸੀ ਦੀ ਮਰਿਆਦਾ ਨੂੰ ਰੱਖਦੇ ਹੋਏ ਜੋ ਵੀ ਆਪਾਂ ਆਵਾਜ਼ ਕੱਢਣੀ ਹੈ, ਕੋਈ ਬੋਲ ਬੋਲਣੇ ਨੇ, ਆਪਾਂ ਕੁਰਸੀ ਦੀ ਮਰਿਆਦਾ ਨੂੰ ਰੱਖਦੇ ਹੋਏ ਆਵਾਜ਼ ਬੋਲੀਏ ਆਪਾਂ। ਉਹ ਚੇਤਨ ਸਿੰਘ ਜੌੜਾ ਮਾਜਰਾ ਗੱਲ ਕਰ ਰਹੀ ਹੈ, ਬਹੁਤ ਵਧੀਆ ਇਨਸਾਨ ਨੇ ਉਹ। ਅਸੀਂ ਸਾਰੇ ਇੱਕ ਸਾਰੇ ਐਮਸੀ ਸਾਰਿਆਂ ਦੀ ਸਾਡੀ ਰਜ਼ਾਮੰਦੀ ਨਾਲ, ਸਾਡੇ ਸਾਰਿਆਂ ਦੇ ਪਿਆਰ ਨਾਲ ਅਸੀਂ ਆਪ ਮਤਾ ਪਾਇਆ ਹੈ। ਨਾ ਇਹਦੇ ਵਿੱਚ ਸਰਦਾਰ ਰਜਿੰਦਰ ਸਿੰਘ ਦਾ ਰੌਲਾ ਕੋਈ, ਨਾ ਸਰਦਾਰ ਚੇਤਨ ਸਿੰਘ ਦਾ ਰੌਲਾ ਕੋਈ। ਅਸੀਂ ਖੁਦ ਆਪ ਮਤਾ ਪਾ ਕੇ ਇਹਨਾਂ ਨੂੰ ਉਤਾਰਿਆ ਸੀ ਨੇ, ਜੋ ਕਿ ਇਹ ਪ੍ਰਧਾਨ ਪਦ ਤੋਂ ਉਤਰ ਚੁੱਕੇ ਨੇ ਇਹ।
ਹੁਣ ਕੱਲ ਉਹ ਇਹ ਗੱਲ ਕਹਿ ਰਹੇ ਨੇ ਵੀ ਮੈਨੂੰ ਕੋਰਟ ਨੇ ਫੇਰ ਬਹਾਲ ਕਰਤਾ ਪ੍ਰਧਾਨਗੀ ਤੋਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹਦਾ ਜਵਾਬ ਇਹ ਹੈ ਜੀ, ਦੇਖੋ ਕੋਰਟ ਦਾ ਜਿਹੜਾ ਫੈਸਲਾ ਹੈ ਇਹ ਤੁਹਾਡੇ ਸਾਹਮਣੇ ਆ ਚੁੱਕਿਆ ਹੈ, ਤੁਹਾਨੂੰ ਕਾਪੀਆਂ ਜੀ ਅਸੀਂ ਭੇਜ ਦੇਵਾਂਗੇ। ਇਹਦੇ ਵਿੱਚ ਉਹਨਾਂ ਨੇ ਸਿਰਫ ਪਟੀਸ਼ਨ ਪਾਈ ਸੀ ਵੀ ਸੈਕਟਰੀ ਸਾਹਿਬ ਨੇ ਮੇਰੀ ਸੁਣਵਾਈ ਨਹੀਂ ਕੀਤੀ। ਉਹਨਾਂ ਕੋਲ ਲੈਟਰ ਪਹੁੰਚ ਚੁੱਕਿਆ ਹੈ, ਸੈਕਟਰੀ ਸਾਹਿਬ ਇਹਨਾਂ ਨੂੰ ਬੁਲਾਉਣਗੇ, ਉਹ ਜਿਨ੍ਹਾਂ ਦਾ ਉਹ ਸੁਣਵਾਈ ਕਰਕੇ ਇਹਦੀ ਜੋ ਵੀ ਫੈਸਲਾ ਹੋਊਗਾ ਉਹ ਮਾਨਯੋਗ ਹਾਈ ਕੋਰਟ ਵਿੱਚ ਭੇਜ ਦਿੱਤਾ ਜਾਊਗਾ। ਤੇ ਇਹਦੇ ਵਿੱਚ ਸਾਫ਼ ਕੁਝ ਨਹੀਂ ਲਿਖਿਆ ਹੋਇਆ ਵੀ ਬਹਾਲ ਕਰਤਾ ਜਾਂ ਨਹੀਂ ਕਰਤਾ। ਉਸ ਤੋਂ ਬਾਅਦ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਜਦੋਂ ਸਰਦਾਰ ਰਜਿੰਦਰ ਸਿੰਘ ਦੇ ਸਾਡੇ ਘਰ ਤਿੰਨ ਮੀਟਿੰਗਾਂ ਹੋਈਆਂ, ਉਹਦੇ ਵਿੱਚ ਮੀਟਿੰਗ ਵਿੱਚ ਮੈਂ ਵੀ ਗਿਆ ਸੀ। ਪਹਿਲੀ ਮੀਟਿੰਗ ਬੁਲਾਈ, ਪ੍ਰਧਾਨ ਜੀ ਨੂੰ ਉੱਥੇ ਬੁਲਾਇਆ ਗਿਆ, ਪ੍ਰਧਾਨ ਜੀ ਬਿਲਕੁਲ ਨਹੀਂ ਆਏ। ਅਸੀਂ 17 ਦੇ 17 ਐਮਸੀ ਉੱਥੇ ਕੋਠੀ ਹਾਜ਼ਰ ਸੀ ਐਮਐਲਏ ਰਜਿੰਦਰ ਸਿੰਘ ਦੇ ਘਰ ਦੇ ਵਿੱਚ। ਦੂਜੀ ਮੀਟਿੰਗ ਫੇਰ ਬੁਲਾਈ ਕੁਝ ਟਾਈਮ ਬਾਅਦ ਵੀ ਚਲੋ ਕੋਈ ਪ੍ਰਧਾਨ ਜੀ ਆਉਣ, ਜੇ ਕੋਈ ਗਿਲਾ ਸ਼ਿਕਵਾ ਐਮਸੀ ਨਾਲ ਹੈਗਾ ਤਾਂ ਦੂਰ ਕਰਨ। ਉਹ ਦੂਜੀ ਮੀਟਿੰਗ ਨਹੀਂ ਆਏ। ਤੀਜੀ ਮੀਟਿੰਗ ਦੇ ਵਿੱਚ ਮੈਂ ਵੀ ਗੱਲ ਕੀਤੀ, ਪ੍ਰਧਾਨ ਜੀ ਤੁਸੀਂ ਐਮਐਲਏ ਸਾਹਿਬ ਦੀ ਕੋਠੀ ਆ ਜਾਓ, ਉੱਥੇ ਜੋ ਵੀ ਪਰੇਸ਼ਾਨੀਆਂ ਨੇ ਜਾਂ ਆਪਣੇ ਵਿੱਚ ਕੋਈ ਮਤਭੇਦ ਨੇ ਆਪਾਂ ਦੂਰ ਕਰ ਲਈਏ। ਮੈਨੂੰ ਇਹ ਲਫ਼ਜ਼ ਬੋਲੇ, ਕਹਿੰਦੇ ਐਮਐਲਏ ਸਾਹਿਬ ਨੂੰ ਮੇਰੇ ਕੋਲ ਲੈ ਆਓ। ਚਲੋ ਅਸੀਂ ਐਮਐਲਏ ਸਾਹਿਬ ਨਾਲ ਗੱਲ ਕੀਤੀ, ਐਮਐਲਏ ਕਹਿੰਦਾ ਯਾਰ ਜੇ ਆਪਣਾ ਪ੍ਰਧਾਨ ਰਹਿੰਦਾ ਬਣਿਆ, ਚਲੋ ਆਪਾਂ ਉੱਥੇ ਵਗ ਚੱਲਦੇ ਆਂ। ਉਹਨੂੰ ਡਰ ਸੀ ਵੀ ਕਿਤੇ ਮੈਨੂੰ ਅਰੈਸਟ ਨਾ ਕਰਾ ਦੇਣ ਜਾਂ ਕਿ ਕੋਈ ਐਸੀ ਗੱਲ ਉਹ ਹੈ ਨਹੀਂ ਸੀ ਕੋਈ, ਉਹਨਾਂ ਦੇ ਮਨ 'ਚ ਡਰ ਸੀ। ਇਹਦੇ ਵਿੱਚ ਜਿੰਨਾ ਵੀ ਐਪੀਸੋਡ ਹੋਇਆ, ਇਹਦੇ ਵਿੱਚ ਜੇ ਕੋਈ ਆਪਣੀ ਕਿਸੇ ਪਰਸਨਲ ਰੰਜਿਸ਼ ਹੈ ਜਾਂ ਪਰਸਨਲ ਲੜਾਈ ਹੈ, ਉਹਨੂੰ ਪਾਰਟੀ ਦੇ ਤੌਰ ਤੇ ਉਹਨੂੰ ਆਪਾਂ ਨਾ ਵਰਤੀਏ, ਪਰਸਨਲ ਰੰਜਿਸ਼ ਨੂੰ ਪਰਸਨਲ ਰਹਿਣ ਦਈਏ, ਪਾਰਟੀ ਲੈਵਲ ਤੱਕ ਇਸ ਚੀਜ਼ ਨੂੰ ਨਾ ਲੈ ਕੇ ਜਾਈਏ ਆਪਾਂ। ਤੋ ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਪ੍ਰਧਾਨ ਜੀ ਨੂੰ, ਤੁਹਾਡੀ ਪਰਸਨਲ ਲੜਾਈ ਹੈ, ਐਮਐਲਏ ਦੇ ਪਰਿਵਾਰ ਨਾਲ ਲੜਾਈ ਹੈ ਜਾਂ ਚੇਤਨ ਸਿੰਘ ਨਾਲ ਲੜਾਈ ਹੈ ਜਾਂ ਕਿਸੇ ਹੋਰ ਲੜਾਈ ਹੈ, ਉਹਨੂੰ ਪਰਸਨਲ ਤਰੀਕੇ ਨਾਲ ਲੜਨ, ਨਾ ਕਿ ਪਾਰਟੀ ਨੂੰ ਮੁੱਖ ਰੱਖ ਕੇ ਪਾਰਟੀ ਦੇ ਵਿੱਚ ਰਹਿ ਕੇ ਉਹ ਆਪਾਂ ਲੜਾਈ ਆਪਾਂ ਕਰੀਏ। ਤੇ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਨੇ। ਬਾਕੀ ਤੁਹਾਡੇ ਨਾਲ ਰਾਜ ਸਚਦੇਵਾ ਜੀ ਨੇ, ਇਹ ਆਪਣੇ ਵੱਲੋਂ ਥੋੜਾ ਮੋਟਾ ਚਾਨਣਾ ਪਾਉਣਗੇ। ਰਾਜ ਸਚਦੇਵਾ ਜੀ।
ਇੱਕ ਮਿੰਟ।